ਕਿੰਨੇ ਫੁੱਟ ਹੈ ਜੀ ਇਹ?
ਇਹ ਸਰ 9 ਫੁੱਟ।
9 ਫੁੱਟ ਤੇ ਪੈ ਰਹੀ ਹੈ।
ਥੋੜੀ ਥੋੜੀ ਮੇਨ ਰੋਡ ਕੱਢਾਂਗੇ, ਮੇਨ ਰੋਡ ਕੱਢਾਂਗੇ, ਮੇਨ ਰੋਡ। ਹਾਂ, ਇੱਥੇ ਮੇਨ ਰੋਡ ਕੱਢਾਂਗੇ। ਚਾਹੀਦਾ ਸਾਡਾ ਨੂੰ ਕਹਿ ਦਿਓ ਜੀ, ਕਹਿੰਦੇ 5 ਫੁੱਟ ਦਾ ਕੱਢ ਦਿਓ। ਹੈਂ? ਸਾਡਾ ਨੂੰ ਕਹਿ ਦਿਓ।
ਹਾਂਜੀ, ਹੁਣ ਅਸੀਂ ਇਸ ਟਾਈਮ ਤੇ ਖੜੇ ਹਾਂ ਸ਼ਹੀਦ ਭਗਤ ਸਿੰਘ ਕਾਲਜ ਰੋਡ ਤੇ, ਜੋ ਕਿ ਸੀਵਰੇਜ ਦੀ ਪਾਈਪ ਪੈ ਰਹੀ ਹੈ। ਅਸੀਂ ਕਈ ਖਬਰਾਂ ਲਾਈਆਂ ਸੀ, ਇਸ ਖਬਰ ਦਾ ਥੋੜਾ ਜਿਹਾ ਅਸਰ ਹੋਇਆ ਹੈ। ਕਿਉਂਕਿ ਜਦੋਂ ਇਹ ਡਰੇਨ ਦੇਵੀਆ ਰੋਡ ਤੇ ਸਾਫ਼ ਕਰਾ ਰਹੇ ਸੀ, ਉਦੋਂ ਹਰਮੇਲ ਜੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਆਹ ਸਮੱਸਿਆ ਬਹੁਤ ਵੱਡੀ ਆ ਰਹੀ ਹੈ। ਹਰਮੇਲ ਜੀ ਕਹਿੰਦੇ ਵੀ ਇੱਥੋਂ ਐਂ ਕਰਕੇ ਪੈਪ ਪੈ ਜੇ ਤਾਂ ਆਪਣੀ ਜਿਹੜੀ ਸਮੱਸਿਆ ਹੱਲ ਹੋ ਜੂਗੀ। ਪਰ ਹਰਮੇਲ ਜੀ ਦੇ ਨਾਲ ਮਹਿਕਮਾ ਆਖੇ ਲੱਗ ਕੇ ਚਲੋ ਉਹਨਾਂ ਨੇ ਡਿਸੀਜਨ ਮਤਲਬ ਪਾਸ ਕੀਤਾ। ਹਾਂ ਠੇਕੇਦਾਰ ਸਾਹਿਬ, ਜਿਹੜੀ ਪੈਪ ਪੈ ਰਹੀ, ਕੀ ਇਹਦਾ ਮਤਲਬ ਡਿਸੀਜਨ ਹੈ?
ਕਿਵੇਂ ਸਰ ਜੀ?
ਇਹ ਕਿਉਂ ਪੈ ਰਹੀ ਪੈਪ ਵੀ ਇਹ ਕੀ ਨੌਬਤ ਪੈ ਗਈ ਮਤਲਬ ਪਾਉਣ ਦੀ?
ਸਰ ਜੀ, ਜਿਹੜਾ ਪਿੱਛੇ ਪਾਣੀ ਹੈਗਾ ਉਹ ਓਵਰਫਲੋ ਹੋ ਰਿਹਾ ਜੀ।
ਹਾਂਜੀ।
ਉੱਥੇ ਪਾਣੀ ਬਹੁਤ ਜ਼ਿਆਦਾ ਖੜਾ ਸੀਗਾ ਕਾਲਜ ਮੂਹਰੇ।
ਹਾਂਜੀ ਹਾਂਜੀ।
ਤੇ ਉਹਦਾ ਇਸ ਕਰਕੇ ਇੱਧਰੋਂ ਲਾਈਨ ਨਹੀਂ ਪਈ ਤੁਰੇ, ਉਹ ਪਿੱਛੋਂ ਲਾਈਨ ਬਲੌਕ ਆ ਗਈ। ਇਸ ਕਰਕੇ ਵੀ ਇਹ ਲਾਈਨ ਪਾ ਕੇ ਉਹ ਜਿਹੜੀ ਮੇਨ ਆ, ਅਸੀਂ ਮੇਨ ਨਾਲ ਜੋੜ ਰਹੇ ਹਾਂ। ਜਿਹੜਾ ਉੱਥੋਂ ਦਾ ਵਿਕਾਸ ਆ ਇੱਧਰ, ਉਹ ਸਾਰਾ ਖਤਮ ਨਿਬੜ ਜੂਗਾ। ਜਿਹੜਾ ਚਿੱਕੜ ਆਉਂਦਾ ਸੀਗਾ, ਕੋਈ ਲਾਈਨ ਭਰਦੀ ਸੀ, ਉਹ ਸਾਰੀ ਸੈੱਟ ਹੋ ਜੂਗੀ।
ਜਿਹੜੀ ਮੰਨ ਲਓ ਇਧਰਲੇ ਪਾਸੇ ਜਾਂਦੀ ਹੈ ਗਲੀ ਜਿਹੜੀ ਬਣੀ ਜਾਂਦੀ ਹੈ, ਇਹਦੀ ਵੀ ਸਮੱਸਿਆ ਹੱਲ ਹੋ ਜੂਗੀ?
ਹਾਂਜੀ, ਹਾਂਜੀ। ਇਹਦੀ ਸਮੱਸਿਆ ਆਪਦੇ ਆਪ ਹੀ ਹੱਲ ਹੋ ਜੂ ਜਦੋਂ ਉੱਥੇ ਮੇਨ ਤੇ ਜੀ ਮੰਨ ਲਓ ਮੇਨ ਹੋਲ ਬਣ ਗਿਆ, ਉਹਦੇ 'ਚ ਜਦੋਂ ਮਤਲਬ ਲਾਈਨ ਜੁੜ ਗਈ ਤੇ ਸਰ ਆਟੋਮੈਟਿਕ ਠੀਕ ਹੋ ਜੂਗਾ।
ਕੀ ਨਾਂ ਸਰ ਨਾਮ ਜੀ?
ਸਰ ਮੇਰਾ ਨਰਮਲ ਜੀ।
ਇਹ ਤੁਹਾਡੇ ਕੋਲ ਸਾਰੇ ਮਹਿਕਮੇ ਦਾ ਦਿੱਤਾ ਹੈ ਠੇਕਾ ਹੈ ਮਤਲਬ ਕਿਵੇਂ?
ਨਹੀਂ ਸਰ ਜੀ, ਇਹ ਸੀਵਰ ਬੋਰਡ ਦਾ ਕੰਮ ਹੈ ਜੀ, ਮਤਲਬ ਇਹ ਸਾਡੇ ਕੋਲੇ ਆਹੀ ਲੈਣਾ ਜੀ ਅਸੀਂ।
ਇਹ ਕੰਮ ਜੀ।
ਹਾਂਜੀ ਹਾਂਜੀ ਸਰ।
ਕਿੰਨੇ ਸਕੁਅਰ ਫੁੱਟ ਦੀ ਤੁਹਾਡੇ ਕੋਲ ਠੇਕਾ ਜੀ ਇਹ?
ਇਹ ਸਰ ਹੈਗਾ ਜੀ ਲਗਭਗ 900 ਫੁੱਟ ਲੰਬੀ ਗਲੀ ਜੀ। ਹਾਂਜੀ ਸਰ।
ਹਾਂਜੀ ਸ਼ਰਮਾ ਜੀ, ਕੀ ਹਾਲ?
ਚਾਹੋਗੇ ਜੋ ਅੱਜ ਤੁਹਾਡੀ ਜਿਹੜੀ ਮਨਜ਼ੂਰੀ ਮਿਲ ਗਈ ਤੁਹਾਨੂੰ?
ਸ਼ਰਮਾ ਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਬਾਜ ਨਿਊਜ਼ ਦਾ ਸਭ ਤੋਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਤੁਸੀਂ ਮੌਕੇ ਤੇ ਕਵਰੇਜ ਕਰਦੇ ਰਹਿੰਦੇ ਆ ਤੇ ਜਿਹੜੀਆਂ ਸੀਵਰੇਜ ਦੀਆਂ ਸਮੱਸਿਆ ਨਾਲ ਸੰਬੰਧਿਤ, ਡਰੇਨ ਨਾਲ ਸੰਬੰਧਿਤ ਲੋਕਾਂ ਤੱਕ ਗੱਲਬਾਤ ਸਾਡੀ ਪਹੁੰਚਾ ਰਹੇ ਹੋ। ਬਹੁਤ ਖੁਸ਼ੀ ਹੁੰਦੀ ਆ ਵੀ ਤੁਹਾਡੇ ਵਰਗੇ ਨੇਕ ਇਨਸਾਨ ਵੀ ਹੈਗੇ ਆ ਜ਼ਿੰਦਗੀ ਦੇ ਦਿਲਾਂ ਦੇ।
ਅਸੀਂ ਤਾਂ ਕੌਣ ਹੁੰਦੇ ਆ ਜੀ, ਅਸੀਂ ਤਾਂ ਕਹਿੰਦੇ ਵੀ ਤੁਸੀਂ ਕੰਮ ਕਰੋ ਤੇ ਤੁਹਾਨੂੰ ਸ਼ਾਬਾਸ਼ ਮਿਲੇ।
ਹਾਂਜੀ।
ਪਰ ਇਹ ਈਓ ਸਾਹਿਬ ਨਾਲ ਤੁਸੀਂ ਗੱਲ ਕੀਤੀ ਸੀ?
ਅਸੀਂ ਜੀ ਇੱਥੇ ਮਾਣਯੋਗ ਈਓ ਸਾਹਿਬ, ਮਾਣਯੋਗ ਜੇਈ ਸਾਹਿਬ ਤੇ ਨਾਲ ਬਾਈ ਅਮਨ ਸ਼ਰਮਾ ਜੋ ਸਾਡੇ ਇੰਚਾਰਜ ਸੀ, ਉਹਨਾਂ ਨੂੰ ਇੱਥੇ ਲੈ ਕੇ ਆਂਦਾ ਸੀ। ਉਹਨਾਂ ਨਾਲ ਗੱਲਬਾਤ ਕੀਤੀ। ਉਹ ਕਹਿੰਦੇ ਵੀ ਇੱਥੇ ਪਾਣੀ ਕਿਉਂ ਖੜਦਾ? ਮੈਂ ਕਿਹਾ ਜਨਾਬ, ਇਹ ਲਾਈਨ ਇੱਧਰ ਨੂੰ ਜੁਆਇੰਟ ਕਰਨ ਵਾਲੀ ਹੈ, ਇੱਧਰੋਂ ਪਿੱਛੇ ਨੂੰ ਜਾ ਰਹੀ ਹੈ ਕੱਕੜੀਆਂ ਵਾਲੇ ਮਹੱਲੇ ਨੂੰ ਜੀ। ਉਹਨਾਂ ਨੇ ਐਸਡੀਓ ਸਾਹਿਬ ਭੋਲਾ ਜੀ ਤੇ ਮਾਨਯੋਗ ਜੇਈ ਸਾਹਿਬ ਸੁਖਜੀਤ ਜੀ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਵੀ ਤੁਹਾਡੇ ਕੋਲੇ ਸਕੋਪ ਹੈਗਾ ਵੀ ਇੱਥੋਂ ਅਸੀਂ ਪੈਪ ਪਾਉਣੀ ਚਾਹੁੰਦੇ ਆ। ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਅਸੀਂ ਪੈਪ ਪਵਾ ਦਿਆਂਗੇ। ਤੇ ਇਹ Punjab Water Supply and Sewerage Board, ਜੋ ਕਿ ਮਾਨਯੋਗ ਆਪਣੇ ਐਸਡੀਓ ਸਾਹਿਬ ਭੋਲਾ ਜੀ ਆ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਇਹ ਕੰਮ ਹੋ ਰਿਹਾ ਜੀ।
ਆਪਣਾ ਜਿਹੜੇ ਈਓ ਸਾਹਿਬ, ਕੀ ਨਾਂ ਜੀ ਉਹਨਾਂ ਦਾ?
ਅਮਰਿੰਦਰ ਸਿੰਘ ਜੀ।
ਅਮਰਿੰਦਰ ਸਿੰਘ ਜੀ ਉਹਦਾ ਬਹੁਤ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਪਹਿਲਾਂ ਡਰੇਨ ਸਾਫ਼ ਕਰਾਈ ਦੋ ਵਾਰੀ ਅਸੀਂ ਇਹਨਾਂ ਦੀ ਲਾਈ ਸੀ ਨਿਊਜ਼, ਹੁਣ ਇਹ ਪੈਪ ਪਵਾ ਰਹੇ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਐਂ ਕਰਦੇ ਰਹਿਣ। ਧੰਨਵਾਦ।
ਠੀਕ ਹੈ ਜੀ ਸ਼ਰਮਾ ਜੀ, ਮਿਹਰਬਾਨੀ।